ਹਾਲ ਅਦਰ ਰਿਸਪੈਕਟਡ ਨਾਲ ਇੱਕ ਹੋਰ ਆਈ ਪਈ ਤੇ ਕੁ ਤੁਸ਼ਟ ਨੂੰ ਕਰੇ ਜੀਸ਼ਨ ਆਈ ਸੀ ਇਨ ਚਾਰਜ ਸਪੈਸ਼ਲ ਸੈਲ ਪਟਿਆਰ ਦੇ ਰਾਜਪੁਰਾ ਕੋ ਤੇ ਤਰਜਿੰਦਰ ਸਿੰਘ ਕੋ ਦੋਸਤੀ ਚ ਤੇ ਸੈਂਕਾ ਵੀ ਇਹਨੂੰ ਕਹਿ ਦਿੰਦੇ ਕਿ ਇਹ ਇਧਰ ਰਾਜਪੁਰਾ ਸਾਈਡ ਤੇ ਜਿਹੜੇ ਫਲੈਟਸ ਨੇ ਉਹਨਾਂ ਦੇ ਪਾਸੇ ਟਰੈਵਲ ਕਰਦੇ ਆ ਸੋ ਜੇ ਨਾਕਾਬੰਦੀ ਕੀਤੀ ਜਾਵੇ ਤੇ ਇਹਨੂੰ ਕਾਬੂ ਕੀਤਾ ਜਾ ਸਕਦਾ ਉਸ ਦੀ ਲੜੀ ਵਿੱਚ ਇੱਥੇ ਨਾਕਾਬੰਦੀ ਕੀਤੀ ਗਈ ਸੀ ਸਿਵਲ ਚ ਵੀ ਬੰਦੇ ਸੀਗੇ ਯੂਨੀਫਾਰਮ ਚ ਵੀ ਸੀਗੇ ਤਾਂ ਕਿ ਇਹਨੂੰ ਰੋਕ ਕੇ ਤੇ ਇਹਦੇ ਤੋਂ ਅਸੀਂ ਚੈੱਕ ਕਰ ਸਕੀਏ ਸਾਡੇ ਕੋਲੇ ਵੀ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਕੁਝ ਐਨਡੀਪੀਐਸ ਦਾ ਵੀ ਕੰਟਰਾਬੈਂਡ ਵੀ ਹੈਗਾ ਗੋਲੀਆਂ ਵਗੈਰਾ ਤੇ ਨਾਲ ਵੈਪਨ ਵੀ ਹੋ ਸਕਦਾ ਸੋ ਉਸ ਕਰਕੇ ਇੱਥੇ ਨਾਕਾਬੰਦੀ ਕੀਤੀ ਗਈ ਸੀ ਜੋ ਨਾਕਾਬੰਦੀ ਤੇ ਪਹੁੰਚਿਆ ਤੇ ਇੰਨੇ ਪੁਲਿਸ ਵੱਲ ਫਾਇਰ ਕੀਤਾ ਪੁਲਿਸ ਨੂੰ ਵੇਖ ਕੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਸ ਤੇ ਫਿਰ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਕਿਤੇ ਵਿੱਚੋਂ ਫਾਇਰ ਲੱਗਾ ਇਹਨੇ ਦੋ ਫਾਇਰ ਕੀਤੇ ਨੇ ਜਿਹੜੇ ਕਿ ਪੁਲਿਸ ਦੀ ਸਰਕਾਰੀ ਗੱਡੀ ਜਿਹੜੀ ਸਪੈਸ਼ਲ ਸੈਲ ਰਾਜਪੁਰਾ ਦੀ ਗੱਡੀ ਹੋ ਉਹਦੇ ਤੇ ਫਾਇਰ ਹੋਏ ਨੇ ਇੱਕ ਬੋਨਟ ਤੇ ਫਾਇਰ ਹੋਇਆ ਇੱਕ ਵਹੀਕਲ ਦੀ ਸਾਈਡ ਤੇ ਫਾਇਰ ਹੋਇਆ ਸੋ ਇਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਇਆ ਤੇ ਦੋ ਚੱਲੇ ਹੋਏ ਰਾਉਂਡਲ ਵਿੱਚ ਹੈਗੇ ਜਿਹੜੇ ਕਿ ਰਿਕਵਰ ਕਰਦੇ ਨੇ ਦੇ ਨਾਲ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਨਫੋਰਮੇਸ਼ਨ ਸੀ ਕਿ ਕੁਝ ਗੋਲੀਆਂ ਵਗੈਰਾ ਦੇ ਕੋਲ ਲੱਗੇ ਆ ਉਹ ਗੋਲੀਆਂ ਵੀ ਰਿਕਵਰ ਹੋਈਆਂ ਜਿਨ੍ਹਾਂ ਦੀ ਕਿਰਤੀ ਕਰਨੀ ਹੈ ਜੇ ਬਾਕੀ ਸੋ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਸੀਗੇ ਇੱਕ ਇਹਦੇ ਤੇ ਐਨਡੀਪੀਐਸ ਦਾ ਮੁਕਦਮਾ ਦਰਜ ਸੀ ਤਿੰਨੇ ਤੇ ਆਮ ਜੈਕਟ ਦੇ ਸੀ ਤੇ ਇੱਕ ਮੰਡਲ ਦਾ ਪਰਚਾ ਦਰਜ ਸੀ ਸਰ ਇਹਦੇ ਨੇ ਕੱਲਾ ਹੀ ਸੀ ਇਹ ਹਾਂ ਇਹ ਅੱਜ ਕੱਲਾ ਹੀ ਸੀਗਾ ਬਟ ਅਦਰਵਾਇਜ਼ ਇਹ ਬੰਮੀਹਾ ਗੈਂਗ ਨਾਲ ਅਸੋਸੀਏਟਡ ਹੈ ਤੇ ਇਹ ਉਹਨਾਂ ਦਾ ਮੇਨ ਵੈਪਰ ਸਪਲਾਈਅਰ ਵੀ ਸੀਗਾ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਆਮ ਜੈਕਟ ਦੇ ਪਰਚੇ ਨੇ ਸੋ ਪਹਿਲਾਂ ਵੀ ਤਿੰਨ ਵਾਰੀ ਇਹਨਾਂ ਦੇ ਕਵਰ ਹੋਏ ਨੇ ਤੇ ਹੋਰ ਵੀ ਵੈਪਰ ਲੈਨੇ ਉਹਨੂੰ ਸਪਲਾਈ ਕੀਤੇ ਬੰਮੀਹਾ ਗੈਂਗ ਨੂੰ ਜਿਹੜੇ ਕਿ ਇਹ ਅਲੱਗ-ਅਲੱਗ ਨਵਾਰਦਾਤਾ ਸੀ ਉਸ ਨੂੰ ਸੋ ਇਹ ਬੜੀ ਵੱਡੀ ਅਚੀਵਮੈਂਟ ਹੈ ਸਪੈਸ਼ਲ ਸੈਲ ਰਾਜਪੁਰਾ ਦੀ ਅੰਡਰ ਸੁਪਰਵੀਜ਼ਨ ਆਫ ਐਸਪੀ ਡੀ ਤੇ ਆਪਣੇ ਐਸਪੀ ਸਿਟੀ ਦੇ ਬਲ ਸੋ ਇਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਇੱਥੇ ਅਰੈਸਟ ਕੀਤਾ ਤੇ ਨਾਲ ਹੀ ਨਾਲ ਰਿਕਵਰੀ ਵੀ ਹੋਈ ਸਰ ਕੋਈ ਲਕੀਨੇ ਪਰਚੇ ਸੀ ਪਹਿਲਾਂ 5 ਪਰਚੇ ਕੋਈ ਸਾਥੀ ਵੀ ਸੀ ਨਾਲ ਇਹ ਰਹੀ ਜਾਂ ਇਕੱਲੇ ਯਾਰ ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਇਕੱਲਾ ਹੀ ਸੀਗਾ ਕਿ ਇਹ ਇਕੱਲਾ ਹੀ ਉੱਥੇ ਟਰੈਵਲ ਕਰ ਰਿਹਾ ਮੋਟਰਸਾਈਕਲ ਤੇ ਤੇ ਹੁਣ ਇੱਥੇ ਸਾਨੂੰ ਮਿਲਿਆ ਵੀ ਇਕੱਲਾ ਹੀ ਬਟ ਜਿਹੜਾ ਇਹਨੇ ਫਾਇਰ ਕੀਤਾ ਪੁਲਿਸ ਤੇ ਦੋ ਵਾਰੀ ਇਹਨੇ ਫਾਇਰ ਕੀਤਾ ਜੁਦੀ ਰਿਟੈਲੀਏਸ਼ਨ ਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਵੀ ਸੁਧੇ ਕਰਕੇ ਤੇ ਸੱਟ ਖਾ। ਪਰ ਕਿਹੜੇ ਬਿਆਪਨ ਨੇ ਫਾਇਰ ਕਰਿਆ? ਇਹਦੀ ਰਿਵਾਲਵਰ ਸੀਗੀ। ਉਹ ਰਿਵਾਲਵਰ ਦੇ ਨਾਲ ਇਹਨੇ ਫਾਇਰ ਕੀਤਾ। ਸਰ ਇੱਕੋ ਸੀ ਜੀ। ਅਸਲਾ ਇੱਕੋ ਬਰੰਡ ਦਾ। ਹਾਂ ਇੱਕੋ ਹੀ ਅਸਲਾ ਬਰੰਡ ਦਾ। ਕਿੰਨੇ ਗੇਜ ਦਾ ਸਰ ਲਟਕੇ ਜਿਹੜਾ ਇਹ ਹੋਊਗਾ 28 30 ਸਾਲ ਦਾ। ਠੀਕ ਸਰ ਜਿੰਨਾ ਕਿ ਪਤਾ ਲੱਗਿਆ ਕਿ ਕਿੱਥੋਂ ਦਾ ਰਹਿਣ ਵਾਲਾ ਕੋਈ ਪਤਾ ਹੈ? ਇਹ ਸਦਰ ਰਾਜਪੁਰਾ ਦਾ ਪਿੰਡ ਹੈਗਾ। ਉਪਲੇਟ ਕੋਪਨ ਹੈੜੀ। ਉਥੇ ਦਾ ਰਹਿਣ ਵਾਲਾ। ਸੋ ਇਹਨੂੰ ਅੱਜ ਇੱਥੇ ਕਬੱਲ ਕੀਤਾ। ਕਿਲੇ ਪਹਿਲੇ ਪੜਛੀ ਆਪਣੇ ਟੈਲੀ ਚੇਨ ਲੱਗੇਗਾ ਕਿਥੇ ਹੋਰ ਵੀ ਹੈਗੀ। ਨਹੀਂ ਪਟਿਆਲੇ ਦੀ। ਸਿਰ ਬੰਬਈ ਹਾ ਗੈਂਗ ਦੀ ਤੁਸੀਂ ਗੱਲ ਕੀਤੀ ਕਿ ਸਿੱਧਾ ਐਸੋਸੀਏਟ ਸੀ ਜਾਂ ਕੋਈ ਅੱਗੇ। ਨਹੀਂ ਸਿੱਧਾ ਹੀ ਐਸੋਸੀਏਟ ਸੀਗਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੈਪਨ ਉਹਨਾਂ ਨੂੰ ਸਪਲਾਈ ਕਰਦਾ ਸੀਗਾ ਸੋ ਵੈਪਨ ਸਪਲਾਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਕੋਈ ਕ੍ਰਾਈਮ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਉਹ ਕਰਪਾਣ। ਸੋ ਵੈਪਨ ਇਹ ਸਪਲਾਈ ਕਰਦਾ ਸੀ ਜਿਹਦੇ ਕਰਕੇ ਕਿ ਉਹਨਾਂ ਨੇ ਕਾਫੀ ਹੋਰ ਵੀ ਪਰਚੇ ਹੈਗੇ ਜਿੰਨਾ ਚਿਰ ਇਹ ਵੈਪਨ ਸਪਲਾਈ ਕੀਤੇ। ਸੋ ਅਸੀਂ ਸਾਰੇ ਪੰਜਾਬ ਚ ਇੱਕ ਵਾਰੀ ਸਾਰਿਆਂ ਨਾਲ ਇਹ ਤਾਲਮੇਲ ਕਰਾਂਗੇ ਕਿ ਕਿਹੜੇ ਕਿਹੜੇ ਪਰਚੇ ਵਿੱਚ ਇਹਨੂੰ ਹੋਰ ਨਾਮਜ਼ਦ ਕੀਤਾ ਗਿਆ ਤੇ ਉੱਥੇ ਵੀ ਇਹਦੀ ਅਰੈਸਟ ਫੀਸ ਸਰ ਇੱਕ ਵਾਰ ਨਾ ਜਿ ਵੈਪਨ ਹੀ ਲਿਖਿਆ ਕਿ ਤੁਹਾਨੂੰ ਇਹ ਤਾਂ ਕਨਫਰਮ ਹੋਊਗਾ ਜੀ ਜਿਹੜੀ ਇਹ ਵਾਲਾ ਵੈਪਨ ਹੈ ਇਹ ਤਾਂ ਜੇ ਚੈੱਕ ਕਰਾਂਗੇ ਜਿਹੜੇ ਪਹਿਲਾਂ ਵੈਪਨ ਹੈ ਉਹ ਐਪੀ ਵਾਲੇ ਪਾਸੋਂ ਇਹ ਲੈ ਕੇ ਆਇਆ ਸੀ ਜਿਹੜੇ ਪਹਿਲਾ ਪਰਚਾ ਸਰ ਇੱਕ ਵਾਰ ਨਾਮ ਦੁਬਾਰਾ ਤੋਂ ਦੱਸ ਦਿਓ ਜੀ ਰਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਕਹਿ ਦਿੰਦੇ ਠੀਕ ਹੈ